ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਸਭ ਬਿਗਾਨੇ ਦਾ ਭਾਗ ਬਾਰ੍ਹਵਾਂ। ਇਸ ਕਹਾਣੀ ਨੂੰ ਲਿਖਿਆ ਹੈ ਜੀ ਲੇਖਕਾ ਦਿਆਲ ਕੌਰ ਜੀ ਨੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਸੁਰਜੀਤ ਸਿੰਘ ਤੇ ਰਾਜਵੀਰ ਦੀ ਰੋਟੀ ਹੁਣ ਗੁਰਵੀਰ ਦੀ ਪਤਨੀ ਬਣਾ ਕੇ ਦਿੰਦੀ, ਪਰ ਉਹ ਰਹਿੰਦੇ ਪੁਰਾਣੇ ਘਰ ਵਿੱਚ ਹੀ ਸੀ। ਹੁਣ ਭਾਵੇਂ ਰੋਟੀ ਪਾਣੀ ਗੁਰਵੀਰ ਦੀ ਪਤਨੀ ਬਣਾ ਕੇ ਦਿੰਦੀ ਸੀ, ਪਰ ਸੁਰਜੀਤ ਸਿੰਘ ਫਿਰ ਵੀ ਦੁੱਧ ਜਿਉਂ ਦਾ ਤਿਉਂ ਛੋਟੇ ਪੁੱਤਰ ਵੱਲ ਵੀ ਦਿੰਦਾ ਸੀ, ਜਿਵੇਂ ਵੱਡੇ ਪੁੱਤਰ ਵੱਲ ਦਿੰਦਾ ਸੀ। ਉਸ ਨੂੰ ਤਾਂ ਆਪਣੇ ਬੱਚੇ ਤੇ ਪੋਤੇ ਨੂੰਹਾਂ ਸਭ ਇੱਕ ਬਰਾਬਰ ਸੀ। ਫਰਕ ਤਾਂ ਨੂੰਹਾਂ ਹੀ ਰੱਖਦੀਆਂ ਸੀ ਸੱਸ ਸਹੁਰੇ ਵਿੱਚ। ਉਸ ਘਰ ਵਿੱਚ ਹੁਣ ਨੀਤੂ ਵੀ ਰਹਿੰਦੀ ਸੀ, ਪਰ ਨੀਤੂ ਨੂੰ ਇੱਕ ਕਮਰਾ ਅਤੇ ਰਸੋਈ ਅਲੱਗ ਦਿੱਤਾ ਹੋਇਆ ਸੀ। ਕਈ ਵਾਰੀ ਰਾਜਵੀਰ ਤੇ ਸੁਰਜੀਤ ਦੋਨੋਂ ਪਤੀ ਪਤਨੀ ਆਪਸ ਵਿੱਚ ਗੱਲਾਂ ਕਰਦੇ ਕਰਦੇ ਲੜ ਵੀ ਪੈਂਦੇ ਸੀ। ਗੁਰਵੀਰ ਨੇ ਆਪਣਾ ਮਕਾਨ ਅਲੱਗ ਬਣਾ ਲਿਆ ਸੀ। ਉਸ ਨੂੰ ਦੇਖ ਕੇ ਹੁਣ ਨੀਤੂ ਵੀ ਚਾਹੁੰਦੀ ਸੀ ਕਿ ਮੈਂ ਵੀ ਆਪਣਾ ਅਲੱਗ ਮਕਾਨ ਬਣਾ ਲਵਾਂ। ਖਾਲੀ ਥਾਂ ਸੀ ਉੱਥੇ ਤਾਂ ਗੁਰਵੀਰ ਨੇ ਮਕਾਨ ਬਣਾ ਲਿਆ ਸੀ, ਪਰ ਹੁਣ ਲਾਡੀ ਨੇ ਤਾਂ ਉਸ ਥਾਂ ਹੀ ਮਕਾਨ ਬਣਾਉਣਾ ਸੀ ਜਿਸ ਥਾਂ 'ਤੇ ਪੁਰਾਣਾ ਮਕਾਨ ਬਣਿਆ ਹੋਇਆ ਸੀ। ਲਾਡੀ ਨੇ ਪਹਿਲਾਂ ਦੋ ਕਮਰੇ ਡੰਗਰਾਂ ਵਾਲੀ ਥਾਂ 'ਤੇ ਬਣਾ ਲਏ, ਫਿਰ ਬਾਕੀ ਮਕਾਨ ਨੂੰ ਢਾਹ ਦਿੱਤਾ। ਰਾਜਵੀਰ ਨੂੰ ਤਾਂ ਉਸ ਦੇ ਵੱਡੇ ਪੁੱਤਰ ਦੇ ਮਕਾਨ ਦੇ ਥੱਲੇ ਇੱਕ ਕਮਰਾ ਤੇ ਬਾਥਰੂਮ ਬਣਾ ਕੇ ਦੇ ਦਿੱਤਾ ਗਿਆ। ਸੁਰਜੀਤ ਲਾਡੀ ਦੇ ਬਣਾਏ ਹੋਏ ਦੋ ਕਮਰਿਆਂ ਵਿੱਚ ਇੱਕ ਵਿੱਚ ਉਹ ਆਪ ਰਹਿੰਦੇ ਸੀ, ਇੱਕ ਆਪਣੇ ਪਿਤਾ ਨੂੰ ਦੇ ਦਿੱਤਾ ਸੀ। ਰਾਜਵੀਰ ਆਪਣੇ ਪਤੀ ਵਾਲੇ ਕਮਰੇ ਵਿੱਚ ਰਹਿ ਸਕਦੀ ਸੀ, ਪਰ ਨੀਤੂ ਨੇ ਉਹਨਾਂ ਨੂੰ ਵੀ ਹੁਣ ਅੱਡ ਕਰਨ ਦਾ ਬਹਾਨਾ ਬਣਾ ਲਿਆ ਸੀ। ਉਹ ਆਖਣ ਲੱਗੀ ਕਿ ਦੋਨੋਂ ਮੰਮੀ ਪਾਪਾ ਲੜਦੇ ਰਹਿੰਦੇ ਹਨ, ਇਹ ਇੱਕ ਦੂਜੇ ਨੂੰ ਗਲਤ ਬੋਲਦੇ ਹਨ, ਸਾਡੇ ਬੱਚਿਆਂ 'ਤੇ ਇਹਨਾਂ ਗੱਲਾਂ ਦਾ ਗਲਤ ਅਸਰ ਪੈਂਦਾ ਹੈ, ਇਸ ਕਰਕੇ ਇਹਨਾਂ ਨੂੰ ਅੱਡ-ਅੱਡ ਕਰ ਦਿੱਤਾ ਜਾਵੇ। ਸੁਰਜੀਤ ਸਿੰਘ ਤਾਂ ਚੰਗਾ ਭਲਾ ਤੁਰਦਾ ਫਿਰਦਾ ਸੀ, ਪਰ ਰਾਜਵੀਰ ਤਾਂ ਮੰਜੇ 'ਤੇ ਬੈਠੀ ਸੀ। ਥੋੜ੍ਹਾ ਬਹੁਤਾ ਤੁਰਦੀ ਸੀ, ਉਹ ਵੀ ਸੋਟੀ ਦੇ ਸਹਾਰੇ। ਦੋਵੇਂ ਪਤੀ ਪਤਨੀ ਜਿਹੜੇ ਦੁੱਖ ਵੇਲੇ ਗਰੀਬੀ ਸਮੇਂ ਇਕੱਠੇ ਰਹਿ ਕੇ ਗੁਜ਼ਾਰਾ ਕਰਦੇ ਸੀ, ਆਪਣੇ ਬੱਚਿਆਂ ਨੂੰ ਵੀ ਪਾਲਦੇ ਸੀ, ਅੱਜ ਉਹਨਾਂ ਨੂੰ ਉਹਨਾਂ ਬੱਚਿਆਂ ਨੇ ਹੀ ਅਲੱਗ-ਅਲੱਗ ਕਰ ਦਿੱਤਾ। ਅਜੇ ਤਾਂ ਉਹ ਜਿੰਦਾ ਨੇ, ਮਰ ਕੇ ਤਾਂ ਸਭ ਹੀ ਅੱਡ ਹੁੰਦੇ ਨੇ।
ਨੂੰਹਾਂ ਦੇ ਦਿਲਾਂ ਵਿੱਚ ਆਪਣੀ ਸੱਸ ਲਈ ਉਹ ਪਿਆਰ ਨਹੀਂ ਹੁੰਦਾ, ਜੋ ਇੱਕ ਧੀ ਆਪਣੀ ਮਾਂ ਨੂੰ ਕਰਦੀ ਹੈ। ਅੱਜ ਰਾਜਵੀਰ ਇਸ ਤਰ੍ਹਾਂ ਆਪਣੇ ਕਮਰੇ ਵਿੱਚ ਬੈਠੀ ਸੀ, ਜਿਵੇਂ ਉਸ ਦਾ ਕੋਈ ਵੀ ਨਹੀਂ ਹੁੰਦਾ। ਸਵੇਰੇ, ਸ਼ਾਮ, ਦੁਪਹਿਰ ਪੋਤਾ ਰੋਟੀ ਪਾਣੀ ਫੜਾ ਕੇ ਚਲਾ ਜਾਂਦਾ ਹੈ। ਕੋਈ ਵੀ ਰਾਜਵੀਰ ਕੋਲ ਆ ਕੇ ਦਸ ਮਿੰਟ ਬੈਠ ਨਹੀਂ ਸਕਦਾ, ਕਿਉਂਕਿ ਹਰ ਇੱਕ ਨੂੰ ਆਪਣੇ ਨਵੇਂ ਰੁਝੇਵੇਂ ਛਿੜੇ ਹੋਏ ਨੇ। ਉਹ ਪਤੀ ਨਾਲ ਉਹ ਪਤੀ ਜਿਸ ਨਾਲ ਉਸ ਨੇ ਸਾਰੀ ਜ਼ਿੰਦਗੀ ਕੱਟ ਲਈ ਸੀ, ਉਹ ਵੀ ਆਪਣਾ ਅਲੱਗ ਕਮਰੇ ਵਿੱਚ ਚੁੱਪਚਾਪ ਬੇਫ਼ਿਕਰ ਹੋ ਕੇ ਸੌਂ ਜਾਂਦਾ ਹੈ। ਉਹ ਰਾਜਵੀਰ ਜਿਹੜੀ ਸਾਰੇ ਪਰਿਵਾਰ ਦੇ ਲਈ ਖੂਹ ਤੋਂ ਪਾਣੀ ਢੋ-ਢੋ ਕੇ ਬਾਲਟੀਆਂ ਭਰਦੀ ਹੁੰਦੀ ਸੀ ਕਿ ਪਰਿਵਾਰ ਦੇ ਮੈਂਬਰਾਂ ਨੇ ਆ ਕੇ ਨਹਾਉਣਾ ਹੈ, ਅੱਜ ਉਸ ਕੋਲ ਬੈਠ ਕੇ ਕੋਈ ਗੱਲ ਕਰਨ ਵੀ ਨਹੀਂ ਤਿਆਰ। ਢਿੱਡੋਂ ਜੰਮੇ ਪੁੱਤਰਾਂ ਨੂੰ ਵੀ ਉਸ 'ਤੇ ਕੋਈ ਤਰਸ ਨਹੀਂ ਆਉਂਦਾ। ਕੀ ਸਿਰਫ਼ ਇੱਥੇ ਮਨੁੱਖ ਰੋਟੀ ਖਾਣ ਲਈ ਜਿਉਂਦਾ ਹੈ? ਕੀ ਉਸ ਨੂੰ ਆਪਣਿਆਂ ਦਾ ਪਿਆਰ ਨਹੀਂ ਚਾਹੀਦਾ? ਜਦੋਂ ਮੈਂ ਰਾਜਵੀਰ ਕੋਲ ਗਈ ਤਾਂ ਮੈਂ ਵੀ ਉਸ ਦੀ ਹਾਲਤ ਵੇਖ ਕੇ ਬਹੁਤ ਦੁਖੀ ਹੋਈ। ਜਦੋਂ ਮੈਂ ਰਾਜਵੀਰ ਨੂੰ ਪੁੱਛਿਆ ਕਿ ਤੁਸੀਂ ਇੱਥੇ ਇਕੱਲੇ ਹੀ ਸੌਂਦੇ ਹੋ, ਤੁਹਾਡੇ ਕੋਲ ਕੋਈ ਵੀ ਨਹੀਂ ਆਉਂਦਾ? ਮੈਨੂੰ ਆਖਣ ਲੱਗੀ ਕਿ ਆਉਣਾ ਮੇਰੇ ਕੋਲ ਕਿਸ ਨੇ ਐ, ਹੁਣ ਤਾਂ ਮੇਰੇ ਆਪਣੇ ਵੀ ਬੇਗਾਨੇ ਹੋ ਗਏ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ। ਅਗਲੀ ਕਹਾਣੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।